ਐਵੇਂ ਨਾ ਪੁੱਤ ਫਾਲਤੂ ਗੱਲਾਂ ਸੋਚੀ ਜਾਇਆ ਕਰ।
ਕੀ ਕਰਾਂ ਮੰਮੀ ਫਿਰ, ਸੋਚਾਂ ਆ ਹੀ ਜਾਂਦੀਆਂ। ਇਹਨੇ ਤੇ ਜ਼ਿਆਦਾ ਹੀ ਕੰਮ ਖਰਾਬ ਕੀਤਾ, ਫੇਰ ਜ਼ਿਆਦਾ ਹੀ ਮੰਮੀ ਸਿਰੇ ਚੜ ਗਈ ਆ। ਇਹਦਾ ਕੀ ਹੱਲ ਕੀਤਾ ਜਾਵੇ? ਕੱਲ ਇੰਨਾ ਸਮਝਾਇਆ ਵੀ ਤੂੰ ਆਪਣੀ ਮੰਮੀ ਨੂੰ ਕਹਿ ਦੇ ਵੇਚ ਦੇਣ ਥੋੜੀ ਜਿਹੀ ਪੈਲੀ, ਵੇਚ ਦੇਣ ਪੈਲੀ, ਪਰ ਨਾ।
ਇਹਨੂੰ ਖਨੀ ਪਿਆਰ ਦੀ ਭਾਸ਼ਾ ਸਮਝ ਹੀ ਨਹੀਂ ਆਉਂਦੀ।
ਸਮਝਾ ਕੇ ਵੇਖ ਲਿਆ ਮੰਮੀ ਪਿਆਰ ਨਾਲ। ਨਹੀਂ, ਤੁਸੀਂ ਉਦਣ ਜਾ ਕੇ ਉੱਥੇ ਨਾ ਨਾ ਥੱਲੇ ਲੱਗ ਕੇ ਆਉਂਦੇ ਤੇ ਕੋਈ ਹੱਲ ਨਹੀਂ ਸੀ ਹੋਣਾ। ਤੁਸੀਂ ਜਾ ਕੇ ਉੱਥੇ ਮਾਫੀਆਂ ਮੰਗ ਲਈਆਂ, ਇਹ ਚੜ ਗਈ ਸਿਰ ਤੇ, ਇਹ ਤੇ ਮਾਫੀਆਂ ਮੰਗ ਹੀ ਆਏ ਆ।
ਉਹ ਮਾਫੀਆਂ ਮੰਗਣ ਨਾਲ ਨਹੀਂ ਸਿਰ ਤੇ ਚੜੀ, ਉਦਾਂ ਹੀ ਸਾਡੀ ਕਮਜ਼ੋਰੀ ਇਹ ਆ ਵੀ ਆਪਾਂ ਕੁਝ ਕਹਿੰਦੇ ਹੀ ਨਹੀਂ ਇਹਨੂੰ। ਆਨੇ ਆ ਵੀ ਚੱਲ ਕੋਈ ਨਹੀਂ ਆ, ਤੇਰਾ ਘਰ ਵਸ ਜੂਗਾ, ਆਹ ਗੱਲ ਸੋਚਦੇ ਸੀ ਅਸੀਂ।
ਉਹ ਮੰਮੀ, ਉਦਣ ਵੀ ਇਹ ਚੰਗੇ ਪੈਰਾਂ ਤੋਂ ਨਿਕਲੇ ਸੀ, ਉਹਨਾਂ ਕੋਲ ਕੀ ਸੀ? ਬੈਠੀ ਸੀ ਨਾ ਉੱਥੇ ਜਾ ਕੇ ਤੇ ਕਿੰਨਾ ਕੁ ਚਿਰ ਬਹਿ ਜਾਂਦੀ, ਆਉਣਾ ਤੇ ਇੱਥੇ ਹੀ ਨਾ। ਆਪ ਤਰਲੇ ਮਾਰਨ ਚਲ ਗਏ, ਤੁਹਾਨੂੰ ਵੀ ਟਿਕਾ ਨਹੀਂ ਸੀ ਹੈਗਾ।
ਪੁੱਤ ਮੈਂ ਤੇ ਇਹ ਸੋਚਿਆ ਸੀ ਦੂਜੇ ਥਾਂ ਤੇ ਅੱਗੇ ਹੋਇਆ ਤੇ ਤੀਜੇ ਥਾਂ ਕਿੱਥੇ ਕਰਨਾ ਸੀ?
ਲੈ ਤੀਜੇ ਥਾਂ ਕਰਨਾ ਕਾਹਤੋਂ ਆ?
ਜੇ ਨਾ ਤੋਰਦੇ ਸਲਾਹਾਂ ਦੇ
ਕਿਉਂ ਨਾ ਤੋਰਦੇ? ਇਹ ਤੁਹਾਡੀ ਸੋਚ ਆ। ਤੋਰ ਦੇ ਨਾ।
ਸਾਬੀ ਉਹਦੀ ਮਾਂ ਨੂੰ ਸਲਾਹਾਂ ਦੇਣ ਵਾਲੇ ਬੜੇ ਆ ਵੀ ਇਦਾਂ ਕਰ ਲਈਏ, ਤਲਾਕ ਲੈ ਲਈਏ, ਉਹ ਕਰ ਲਈਏ।
ਤੁਹਾਨੂੰ ਇੱਥੇ ਬੈਠਿਆਂ ਕਿਹੜੀਆਂ ਗੱਲਾਂ ਦਾ ਪਤਾ ਲੱਗਦਾ ਤੁਹਾਨੂੰ? ਹਾਂ,
ਗੱਲਾਂ ਦਾ ਪਤਾ ਨਹੀਂ ਲੱਗਦਾ। ਪਤਾ ਕੀ ਆ, ਮਾੜੇ ਨੂੰ ਚੁੱਕਣਾ ਦੇਣ ਵਾਲੇ ਬੜੇ ਜਾਣੇ ਹੁੰਦੇ ਆ।
ਕਿਤੇ ਨਹੀਂ ਮਾੜੇ ਉਹ। ਹਾਂ, ਮਾੜੇ ਆ ਇੱਥੇ।
ਚੱਲ ਜੇ ਇਦਾਂ ਨਹੀਂ ਹੀ ਮੰਨੀ ਤੇ ਤੂੰ ਉਹਨੂੰ ਕੋਈ ਧਮਕੀ ਦਿੰਨੋ, ਪਿਆਰ ਨਾਲ ਨਹੀਂ ਮੰਨਦੀ ਤੇ।
ਕੀ ਧਮਕੀ ਦਵਾਂ?
ਸਾਰਾ ਕੁਝ ਸਾਬੀ ਮੈਂ ਹੀ ਦੱਸਣਾ ਹੁੰਦਾ, ਖੁਦ ਆਪਣੇ ਦਿਮਾਗ ਨਾਲ ਵੀ ਸੋਚ ਲਿਆ ਕਰ ਕੁਛ।
ਨਹੀਂ, ਧਮਕੀ ਕੀ ਦਵਾਂ, ਦੱਸੋ ਤੇ ਸਹੀ।
ਉਹਦੀ ਕਮਜ਼ੋਰੀ ਹੈਗੀ ਆ, ਤੈਨੂੰ ਪਤਾ ਵੀ ਆ ਕੀ ਆ।
ਕੀ ਆ ਕਮਜ਼ੋਰੀ?
ਮਾਂ ਉਹਦੀ।
ਤੇ ਕੀ ਕਵਾਂ, ਮਾਂ ਨੂੰ ਮਰਾ ਦਾਂ?
ਹਾਂ।
ਹੈਂ
ਆਹੋ, ਆਹ ਗੱਲ ਕਹਿ ਲਾਂਗੇ, ਕਿਹਾ ਨਹੀਂ ਜਾਂਦਾ ਤੇਰੇ ਕੋਲ।
ਮੰਮੀ, ਇਹ ਗੱਲ ਕਹਿਣੀ ਆ ਕਿ ਕਰਨਾ ਵਾ ਇਹ ਕੰਮ?
ਪਹਿਲਾਂ ਕਹਿ ਕੇ ਵੇਖ ਲੈ, ਜੇ ਨਾ ਮੰਨੂ, ਜੇ ਕਰਨਾ ਪਊ ਤੇ ਫਿਰ ਕਰ ਲਈ।
ਚੱਲ ਵੇਖ ਲੈਨੇ ਆ ਫਿਰ ਇਦਾਂ ਹੀ ਕਰਕੇ।
ਉਹਨੂੰ ਮਾਰਨਾ ਵੀ ਪਊ ਤੇ ਮਾਰਦੀ ਆ, ਕੀ ਹੋਣ ਲੱਗਾ ਵਾ? ਉਹਦੀ ਕਿਹੜੀ ਕਿਸੇ ਨੇ ਪੁੱਛ ਗਿੱਛ ਕਰਨੀ ਆ?
ਮੰਮੀ, ਅੱਗੇ ਪਤਾ ਨਾ ਕਿੰਨਾ ਮਹਿੰਗਾ ਪਿਆ ਕੰਮ।
ਅੱਗੇ ਪਿਆ ਸੀ, ਹੁਣ ਨਹੀਂ ਪੈਂਦਾ।
ਚੱਲ ਵੇਖ ਲਾਂਗੇ ਫਿਰ।
ਉਹਦੇ ਮਗਰ ਕੌਣ ਆ? ਮਗਰ ਕੌਣ ਆ? ਇਹਨੂੰ ਤੇ ਅਸੀਂ ਜਾਣ ਨਹੀਂ ਦੇਣਾ ਕਿਤੇ ਵੀ। ਇਹ ਕਿੱਥੇ ਪੁੱਛ ਗਿੱਛ ਕਰ ਲੂਗੀ? ਹੋਰ ਕੌਣ ਆ?
ਥੋੜੇ ਨਹੀਂ ਆ ਮੰਮੀ ਫਿਰ, ਜੇ ਉਹ ਸਹਿਲ ਚਾਰ ਬੰਦੇ ਲੈ ਕੇ ਆ ਸਕਦਾ ਨਾ, ਫੇਰ ਉਹ ਟੱਬਰ ਵੀ ਇਕੱਠਾ ਹੋ ਗਿਆ ਤੇ ਫੇਰ।
ਬੰਦੇ ਕਿਹੜੇ ਸੀ? ਉਹ ਨਿੱਕੇ ਨਿੱਕੇ ਮੁੰਡੇ ਸੀ, ਬੰਦੇ ਬਹੁਤ ਬੰਦੇ ਲੈ ਕੇ ਆਇਆ ਸੀ। ਤੇਰਾ ਇਰਾਦਾ ਪੈਲੀ ਲੈਣ ਦਾ ਕਿ ਨਹੀਂ ਲੈਣ ਦਾ ਇਰਾਦਾ, ਦੱਸ ਤੂੰ।
ਉਹ ਇਰਾਦਾ ਤੇ ਹੈਗਾ ਵਾ, ਪਰ ਮੈਂ ਕਹਿੰਦਾ ਪਿਆਰ ਭਾਵਨਾ ਨਾਲ ਹੀ ਲਈ ਜਾਵੇ ਤੇ ਸਹੀ ਆ।
ਪਿਆਰ ਦੇ ਸਿਰ ਤੋਂ ਪਾਣੀ ਲੰਘ ਗਿਆ, ਪਿਆਰ ਵਾਲੀ ਭਾਸ਼ਾ ਨਹੀਂ ਹੁਣ ਸਮਝਦੀ ਉਹ। ਕਿਉਂ ਏਦਾਂ ਕਰਨ ਡਿਆ ਤੂੰ?
ਦਵਾਂ ਇਹਨੂੰ ਫਿਰ ਜਾ ਕੇ ਧਮਕੀ?
ਕਹਿਣਾ ਕਦੋਂ ਆ? ਵੇਲਾ ਲੰਘ ਜੂ ਤੇ ਫੇਰ।
ਚੱਲ ਫਿਰ ਵੇਖ ਲੈਨੇ ਅੱਜ ਫਿਰ।
ਵੇਖਣਾ ਨਹੀਂ, ਕਰਕੇ ਆਉਣਾ ਹੀ।
ਤੈਨੂੰ ਕਿਹਾ ਕਿੰਨੇ ਆ?
ਮੈਂ ਤਾਂ ਕਰਦੀ ਨਹੀਂ ਗੀ। ਮਨਜੀਤ ਨੂੰ ਫੋਨ ਇੱਕ ਦਿਨ ਤਾਂ ਉਹਨੇ ਲੈ ਲਿਆ ਸੀ। ਨਹੀਂ, ਮੇਰੀ ਗੱਲ ਸੁਣ, ਫਿਰ ਫੋਨ ਉਹਨੂੰ ਫੜਾ ਛੱਡਦੀ ਆ, ਫਿਰ ਮੈਂ ਨਹੀਂ ਕਰਦੀ। ਕਰਾ ਤੇ ਦਿੰਨੀ ਆ। ਤੇ ਉਹਨੂੰ ਫਿਰ ਫੋਨ ਹੀ ਵੱਖਰਾ ਲੈ ਦੇ, ਕਰਦੇ ਰਿਹਾ ਕਰੋ, ਤੈਨੂੰ ਭੜਕਾਉਂਦੀ ਰਹਿੰਦੀ ਆ। ਮੈਨੂੰ ਪਤਾ ਤੂੰ ਜੋ ਕਹਿਣ ਡਿਆ ਵਾ, ਤੇ ਮਨਜੀਤ ਦੀਆਂ ਗੱਲਾਂ ਲਈਆਂ ਸੁਣ, ਤੇ ਦਿਲ ਤੇਰੇ ਤੇ ਗੁੱਸਾ ਆ ਗਿਆ ਵਾ, ਤੇ ਮੇਰੇ ਨਾਲ ਡਿਆ ਤਾਂ ਠਾਂ ਹੋਣ। ਅੱਛਾ, ਹੁਣ ਮੈਂ ਤਾਂ ਦੱਸਿਆ ਵੀ ਫੋਨ ਪਿਆ ਸੀ, ਇਹਨੇ ਗੱਲਾਂ ਕੀਤੀਆਂ ਉਦਣ। ਤੂੰ ਹੁਣ ਮੈਂ ਫੜਾ ਤੇ ਦਿੰਨੀ ਆ। ਪੇਕੇ ਚੱਲ ਜੂ ਜਦੋਂ ਛੁੱਟੀਆਂ ਪੈਣਗੀਆਂ। ਮੁੜਦੀ ਨਹੀਂ ਨਾ, ਉੱਥੇ ਫਿਰ ਰਹਿ ਪੈਂਦੀ ਆ। ਚੁੱਕਣਾ ਦਿੰਦੇ ਆ ਕਿ ਮੈਨੂੰ ਪਤਾ ਵਾ। ਚੁੱਕਣਾ ਦਿੰਦੀ ਆ, ਬਾਕੀ ਸਾਡੇ ਘਰ 'ਚ ਫਿਰ ਕਪੱਤ ਪੈਂਦਾ। ਹੁਣ ਬੜੀ ਸੋਹਣੀ ਰਹਿੰਦੀ ਆ। ਹੁਣ ਆ ਤੈਨੂੰ ਗੱਲਾਂ ਬਾਤਾਂ ਕਰਕੇ ਤੇ ਇਹਨੇ ਇਹ ਘਰ 'ਚ ਕਪੱਤ ਪਾ ਦੇਣਾ ਵਾ। ਹੋਰ ਨਹੀਂ, ਕਰਨ ਤੇ ਡਿਆ ਠੀਕ ਆ, ਪਰ ਮਨਜੀਤ ਨੇ ਤੇ ਤੈਨੂੰ ਗੱਲਾਂ ਦੱਸੀਆਂ ਵਾ ਨਾ। ਕੀ ਪਤਾ ਮੈਨੂੰ ਸੱਚੀਆਂ ਦੱਸੀਆਂ ਕਿ ਝੂਠੀਆਂ ਦੱਸੀਆਂ ਵਾ। ਹਾਂ, ਚੋਰੀ ਫੋਨ ਘਲਾਇਆ ਸੀ ਨਾ, ਤੇ ਮੈਂ ਵੀ ਨਹੀਂ ਲੈਣ ਦਿੱਤਾ। ਮੈਂ ਫੜ ਕੇ ਰੱਖ ਲਿਆ, ਕਿਉਂ ਦਵਾਂ? ਤੂੰ ਜਦੋਂ ਉਹਦੀਆਂ ਮੰਨਦਾ ਵਾ ਤੇ ਮੈਨੂੰ ਪਛਾਣ ਕਰਨ ਡਿਆ ਵਾ। ਮੈਂ ਕਿੰਨਾ ਤੇਰੇ ਵਾਸਤੇ ਵਕਤ ਝਾਕਿਆ ਵਾ। ਤੂੰ ਬਗਾਨੀ ਧੀ ਦਾ ਹੋ ਗਿਆ ਨਾ। ਜੇ ਤੂੰ ਫੋਨ ਚੋਰੀ ਘਲਾ ਸਕਦਾ, ਪੈਸੇ ਵੀ ਘਲਾਉਂਦਾ ਹੋਣਾ ਉਹਨੂੰ ਵੱਖਰੇ। ਹੋਰ ਐਵੇਂ ਵੰਨ ਸਵੰਨੇ ਸੂਟ ਬਣਾਉਂਦੀ ਆ। ਜਿਸ ਤਰ੍ਹਾਂ ਮਰਜ਼ੀ ਪੁੱਤ ਕਰ ਲਾ, ਮੁੜ ਕੇ ਮਾਂ ਹੀ ਕੰਮ ਆਉਣੀ ਆ। ਆਹੋ, ਤੇ ਮੈਂ ਫਿਰ, ਮੈਂ ਤਾਂ ਤੈਨੂੰ ਦੱਸਿਆ ਵੀ ਮੈਂ ਤਾਂ ਭੈਣ ਭਰਾਵਾਂ ਕੋਲ ਫੜ ਫੁੜ ਕੇ ਤੈਨੂੰ ਬਾਹਰ ਘਲਾਇਆ। ਤੇ ਤੂੰ ਜੇ ਇਸ ਤਰ੍ਹਾਂ ਕਰੇਂਗਾ ਤੇ ਫਿਰ ਇਸ ਤਰ੍ਹਾਂ ਵਾਰਾ ਨਹੀਂ ਖਾਣੀ ਗੱਲ।
ਕੁੜੀਆਂ ਦੀਆਂ ਫੀਸਾਂ ਮੈਂ ਦਵਾਂ, ਜਿਹੜਾ ਕੰਮ ਮੈਂ ਕਰਾਂ। ਕਿਉਂ ਨਹੀਂ ਕਰਦੀ? ਉਹ ਤੈਨੂੰ ਜ਼ਿਆਦਾ ਚੁੱਕਣਾ ਦੇਣ ਡਈ ਆ ਹੁਣ ਕੁਛ। ਚੱਲ ਚੰਗਾ ਫਿਰ।
ਆ ਵੀ ਚੰਗਾ ਵਾ, ਚੱਲ ਟਾਈਮ ਨਾਲ ਕੰਮ ਨਿਬੜਿਆ। ਅੱਜ ਮਸ਼ੀਨ 'ਚ ਰਹਿਣ ਦਿੰਨੀ, ਪਾਣੀ ਚੱਲ ਰੱਖਿਆ ਵਾ, ਇਹੋ ਵਿੱਚ ਪਾ ਕੇ ਤੇ ਇਹਦੇ ਨਾਲ ਹੀ ਧੋ ਦਿੰਨੀ ਆ, ਸੌਖੇ ਧੁੱਪ ਜਾਂਦੇ ਨਾਲੇ ਗਰਮ ਪਾਣੀ ਨਾਲ। ਮਸ਼ੀਨ 'ਚ ਵੀ ਕਿੰਨਾ ਟਾਈਮ ਲੱਗ ਜਾਂਦਾ।
ਨੀ ਕਿਹੜੇ ਵੇਲੇ ਤੂੰ ਫੋਨ ਲੈ ਲਿਆ ਸੀ? ਬਾਹਰ ਫੋਨ ਕਰਤਾ।
ਕੀ ਹੋ ਗਿਆ ਹੁਣ ਮੰਮੀ?
ਸਾਨੂੰ ਮਾਂ ਪੁੱਤਾਂ ਨੂੰ ਲੜਾ ਕੇ ਤੈਨੂੰ ਪੈ ਗਈ ਠੰਡ?
ਕੀ ਕਰਤਾ ਮੈਂ?
ਕਿਹੜੀ ਚੀਜ਼ ਤੈਨੂੰ ਨਹੀਂ ਮਿਲਦੀ?
ਕੀ ਹੋਇਆ? ਕੀ ਗੱਲ ਦਾ ਪਤਾ ਤੇ ਲੱਗੇ।
ਤੂੰ ਫੋਨ ਕੀਤਾ ਵਾ।
ਕਿਹਨੂੰ ਫੋਨ ਕੀਤਾ ਵਾ?
ਬਾਹਰ ਮੁੰਡੇ ਨੂੰ।
ਤੇ ਮੈਂ ਤੁਹਾਨੂੰ ਦੱਸਿਆ ਤੇ ਹੈਗਾ, ਮੈਂ ਕਿਹੜਾ ਤੁਹਾਨੂੰ ਚੋਰ ਚੋਰੀ ਰੱਖਿਆ।
ਤੇ ਜਿਹੜੀ ਮਾਸਾ ਮਾਸਾ ਜਿੰਨੀ ਗੱਲ ਘਰ ਦੀ ਸਾਰੀ ਦੱਸੀ ਦੀ ਹੁੰਦੀ ਆ।
ਮੈਂ ਇਹੋ ਜਿਹਾ ਵੀ ਕੁਝ ਨਹੀਂ ਕਿਹਾ, ਤੁਹਾਨੂੰ ਪਤਾ ਹੀ ਹੈ ਤੁਸੀਂ ਜੋ ਕਰਦੇ ਜੇ।
ਕੀ ਮੈਂ ਕਰਦੀ ਆ?
ਮੈਂ ਕੋਈ ਮਾੜੀ ਚੰਗੀ ਨਹੀਂ ਕੀਤੀ, ਮੈਂ ਬਸ ਇਹੋ ਕਿਹਾ ਵੀ ਤੁਸੀਂ ਫੋਨ ਨਹੀਂ ਲਾਉਂਦੇ, ਉਹਨਾਂ ਨੇ ਕਿਹਾ ਮੈਂ ਫੋਨ ਲਾਉਣਾ। ਤੁਹਾਨੂੰ ਪਤਾ ਆਉਂਦਾ ਕਿ ਨਹੀਂ ਆਉਂਦਾ, ਤੁਸੀਂ ਮੇਰੇ ਤੋਂ ਝੂਠ ਬੋਲਿਆ।
ਕਾਹਦਾ ਮੈਂ ਝੂਠ ਬੋਲਿਆ? ਮੈਂ ਤਾਂ ਉਦੋਂ ਆਖ ਦਿੰਦੀ ਫੋਨ ਆਇਆ ਸੀ।
ਮੰਮੀ, ਮੈਂ ਅੱਗੋਂ ਪਿੱਛੋਂ ਨਹੀਂ ਕਦੀ ਕੋਈ ਗੱਲ ਕਰ ਦਿੱਤੀ ਤੇ ਅੱਗੋਂ ਪਿੱਛੋਂ ਨਹੀਂ ਉਹਨਾਂ ਨੇ ਕਦੀ ਕੁਛ ਕਹਿਤਾ। ਅੱਜ ਜੇ ਮਾੜੀ ਜੀ ਗੱਲ ਕਰਕੇ ਕੁਛ ਕਹਿਤਾ ਤੇ ਤੁਹਾਨੂੰ ਸੱਚ ਤੇ ਇਹ ਆ ਵੀ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ।
ਆਹ ਤੇ ਨਹੀਂ ਹੋਣ ਡਿਆ। ਮੈਂ ਪਤਾ ਕਿਸ ਤਰ੍ਹਾਂ ਇਹ ਪੋਰਿਆ ਪੋਰਿਆ ਕਰਕੇ ਉਹਨੂੰ ਬਾਹਰ ਘਲਾਇਆ ਤੇ ਹੁਣ ਉਹ ਲਾਉਣੇ ਨਹੀਂ, ਤੈਨੂੰ ਦੇਈ ਜਾਵੇ ਸਾਰੇ ਪੈਸੇ।
ਤੇ ਮੈਂ ਕਦੋਂ ਕਿਹਾ ਮੈਨੂੰ ਦੇਈ ਜਾਏ? ਮੈਂ ਤੇ ਇਹੋ ਜਿਹੀ ਕੋਈ ਦੇਣ ਲੈਣ ਵਾਲੀ ਗੱਲ ਹੀ ਨਹੀਂ ਕੀਤੀ।
ਜੇ ਤੂੰ ਫੋਨ ਕਰਦੀ ਆ ਤੇ ਹੋਰ ਗੱਲਾਂ ਦੱਸਦੇ ਤੇ ਪੈਸੇ ਮੰਗਦੀ ਹੋਣੀ ਉਹਦੇ ਕੋਲ।
ਅਜੇ ਤਾਈਂ ਤੇ ਮੰਮੀ ਮੰਗੇ ਨਹੀਂ ਆ, ਤੇ ਜੇ ਇਹੋ ਜਿਹੀ ਸੋਚ ਰੱਖਦੇ ਫਿਰ ਮੰਗਾ ਲਿਆ ਕਰੂੰਗੀ।
ਉਹਨੂੰ ਕਿਉਂ ਸਤਾਉਣੀ ਹੁੰਨੀ ਆ?
ਮੈਂ ਕੋਈ ਨਹੀਂ ਸਤਾਇਆ ਤੇ ਨਾ ਮੈਂ ਕੋਈ ਗੱਲ ਹੀ ਕੀਤੀ ਆ।
ਨਹੀਂ, ਸਤਾਉਣੀ ਆ ਤੂੰ, ਬਾਹਰ ਪਰਦੇਸਾਂ 'ਚ ਬੈਠਾ ਵਾ।
ਤੇ ਤੁਸੀਂ ਕਿਹੜੀ ਗੱਲ ਕਰਾਉਂਦੇ? ਅਗਲੇ ਕਹਿੰਦੇ, ਉਹ ਕਹਿੰਦੇ ਰੋਜ਼ ਮੈਂ ਫੋਨ ਲਾਉਂਦਾ ਵਾਂ ਤੇ ਤੁਸੀਂ ਗੱਲ ਨਹੀਂ ਕਰਵਾਉਂਦੇ।
ਤੇ ਕਿੱਥੇ ਤੇਰੇ ਮਗਰ ਗੱਲ ਫੋਨ ਲੈ ਕੇ ਜਾਇਆ ਕਰਾਂ?
ਤੇ ਜੇ ਉਹਨਾਂ ਨੇ ਭੇਜਿਆ, ਤੁਸੀਂ ਉਹ ਵੀ ਨਹੀਂ ਦਿੱਤਾ, ਉਹ ਵੀ ਤੁਸੀਂ ਰੱਖ ਲਿਆ, ਤੇ ਫਿਰ ਤਾਂ ਉਹਨਾਂ ਨੇ ਤੇ ਗੁੱਸੇ ਹੋਣਾ ਹੀ, ਉਹ ਮੈਨੂੰ ਪੁੱਛਣ ਡੇ ਸੀ।
ਕੀ ਪੁੱਛਦੇ ਸੀ?
ਕਿ ਫੋਨ ਦਿੱਤਾ, ਫੋਨ ਮਿਲਿਆ ਨਹੀਂ।
ਨਹੀਂ ਦੇਣਾ।
ਤੇ ਚਲੋ ਰੱਖ ਲਿਆ, ਠੀਕ ਆ, ਪਤਾ ਤੇ ਲੱਗ ਹੀ ਗਿਆ ਨਾ।
ਜੇ ਤੂੰ ਹੁਣ ਫੋਨ ਕਰਕੇ ਕਪੱਤ ਕਰਵਾਇਆ ਤੇ ਮੁੜ ਕੇ ਤੂੰ ਰੋਜ਼ ਕਰਾਇਆ ਕਰੇਂਗੀ, ਮੇਰੇ 'ਚ ਇੰਨਾ ਆਸਰਾ ਨਹੀਂ ਕਪੱਤ ਕਰਨ ਦਾ।
ਚਲੋ ਤੁਹਾਡੀ ਸੋਚ ਵਾ, ਫਿਰ ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰਦੇ, ਮੈਂ ਤੇ ਕੋਈ ਇਹੋ ਜਿਹਾ ਕਿਹਾ ਨਹੀਂ ਆ।
ਅੱਛਾ, ਕਿਹਾ ਕੀ ਇਤਨਾ ਨਹੀਂ? ਸਾਰੀਆਂ ਗੱਲਾਂ ਤੈਨੂੰ ਦੱਸੀਆਂ, ਜੋ ਖਾਧਾ ਪੀਤਾ, ਜੋ ਕੀਤਾ, ਜੋ ਘਰ ਸੌਦਾ ਪੱਤਾ, ਕਿਹੜੀ ਚੀਜ਼ ਦੀ ਤੈਨੂੰ ਊਣ ਰਹਿੰਦੀ ਹੈ?
ਇਹੋ ਜਿਹੀ ਮੈਂ ਕੋਈ ਗੱਲ ਨਹੀਂ ਕੀਤੀ, ਉਹ ਵੀ ਇੱਥੋਂ ਹੀ ਗਏ, ਉਹਨਾਂ ਨੂੰ ਪਤਾ ਵਾ ਸਾਰਾ।
ਅੱਛਾ, ਭੁੱਖੀ ਰਹਿਣ ਤਾਂ ਸੀ ਤੈਨੂੰ?
ਤੁਸੀਂ ਐਵੇਂ ਮੇਰੇ ਉੱਤੇ ਆਣ ਕੇ ਮੇਰੇ ਵਰਨ ਡੈ ਪੈਂਦੇ ਜੇ, ਨਾ ਮੈਂ ਕੋਈ ਮਾੜੀ ਕੀਤੀ, ਨਾ ਮੈਂ ਕੋਈ ਚੰਗੀ ਕੀਤੀ ਆ।
ਤੂੰ ਸੋਚ ਸਮਝ ਕੇ ਅਗਾੜੀ ਗੱਲ ਕਰਿਆ ਕਰ।
ਚਲਾਕੀਆਂ ਤੁਸੀਂ ਆਪ ਕਰਦੇ ਜੇ ਤੇ ਉੱਤੋਂ ਮੇਰੇ ਦੁਆਲੇ ਹੋ ਜਾਂਦੇ ਜਾਣ ਕੇ।
ਕਾਹਦੀਆਂ ਚਲਾਕੀਆਂ ਕਰਤੀਆਂ ਮੈਂ ਤੇਰੇ ਨਾਲ?
ਚਲੋ ਠੀਕ ਆ, ਨਹੀਂ ਕੀਤੀਆਂ ਤੇ ਫਿਰ ਗੁੱਸਾ ਕਾਹਦਾ ਵਾ? ਜਿਹੜੀ ਗੱਲ ਹੋਈ ਤੁਹਾਨੂੰ ਪਤਾ ਲੱਗ ਹੀ ਗਿਆ, ਮੈਂ ਤਾਂ ਕੋਈ ਇਹੋ ਜਿਹਾ ਕਿਹਾ ਨਹੀਂ, ਤੁਹਾਨੂੰ ਪਤਾ ਤੁਸੀਂ ਜੋ ਕਰਦੇ ਹੋ।
ਮੈਂ ਤਾਂ ਕੁਛ ਨਹੀਂ ਕੀਤਾ ਤੇ ਤੂੰ ਉਹਨੂੰ ਵੱਧ ਘੱਟ ਗੱਲਾਂ ਦੱਸੀਆਂ ਵਾ।
ਜਿਹੜੀਆਂ ਨਹੀਂ ਵੀ ਹੋਈਆਂ ਉਹ ਵੀ ਦੱਸੀਆਂ ਵਾ।
ਮੰਮੀ, ਇਹੋ ਜਿਹਾ ਕਿਹਾ ਕੀ ਆ, ਮੈਨੂੰ ਪਤਾ ਤੇ ਲੱਗੇ।
ਹੋਰ ਕੀ ਕਹਿਣਾ ਸੀ? ਬਾਹਰ ਤੱਕ ਤਾਂ ਤੂੰ ਐ ਸਭ ਕੁਝ ਦੱਸਿਆ ਹੈ, ਉਹਨੂੰ ਵਿਚਾਰੇ ਨੂੰ ਟੈਨਸ਼ਨ 'ਚ ਪਾਇਆ ਤੂੰ। ਤੈਨੂੰ ਫੋਨ ਮੈਂ ਕੀ ਦੇ ਦਵਾਂ? ਆਖਦੇ ਨੇ ਫੋਨ ਨਹੀਂ ਦਿੰਦੇ।
ਮੰਮੀ, ਟੈਨਸ਼ਨ ਵਾਲੀ ਕਿਹੜੀ ਗੱਲ ਆ? ਵਿਹਾਰੀ ਗੱਲ ਕੀਤੀ ਆ ਮੈਂ ਤਾਂ 5 ਤੋਂ ਮਿੰਟ 10 ਮਿੰਟ ਗੱਲ ਕੀਤੀ ਹੋਊਗੀ ਮੈਂ, ਇਹੋ ਜਿਹਾ ਵੀ ਕੁਛ ਨਹੀਂ ਕਹਿਤਾ ਮੈਂ।
ਜੇ ਤੂੰ ਉਹਨੂੰ ਫੋਨ ਲਾ ਸਕਦੀ ਹੈ ਨਾ ਚੋਰੀ, ਤੇ ਤੂੰ ਆਪਣੀ ਮਾਂ ਨੂੰ ਵੀ ਲਾ ਸਕਦੀ ਆ। ਮਾਂ ਤੇਰੀ ਤਾਂ ਅੱਗੇ ਨਹੀਂ ਜਾਇਆ ਜਾਂਦੀ।
ਨਹੀਂ, ਫੋਨ ਤੇ ਤੁਸੀਂ ਬਹੁਤ ਛੱਡ ਕੇ ਜਾਂਦੇ, ਬਹੁਤ ਫੋਨ ਦਿੰਦੇ ਮੈਨੂੰ ਜਿਹੜਾ ਮੈਂ ਚੋਰੀ ਲਾ
ਮੈਂ ਛੱਡ ਕੇ ਜਾਂਦੀ।
ਤੇ ਜਦੋਂ ਜੇ ਫਿਰ ਇਹ ਵੀ ਗੱਲ ਸੱਚ ਵਾ ਕਿ ਜੇ ਉਹਨਾਂ ਦਾ ਰੋਜ਼ ਆਉਂਦਾ, ਉਹਨਾਂ ਨੇ ਕਿਹਾ, ਤੇ ਉਹ ਮੰਮੀ ਹੁਣਾਂ ਦਾ ਵੀ ਰੋਜ਼ ਆਉਂਦਾ ਹੋਊਗਾ। ਨਾ ਦੱਸੋ, ਉਹ ਵੀ ਪਤਾ ਲੱਗ ਹੀ ਜਾਣਾ।
ਕਾਹਦਾ ਪਤਾ ਲੱਗ ਜਾਣਾ? ਚਲਾਕੀਆਂ ਘੱਟ ਕਰਿਆ ਕਰ। ਤੇਰੀ ਮਾਂ ਮੇਰੇ ਤੇ ਜੱਜ ਨਹੀਂ ਲੱਗੀ।
ਹੁਣ ਉਹਨਾਂ ਵੱਲ ਚੱਲ ਜਾਓ, ਮੁੜ ਘੁੜ ਕੇ ਤੁਸੀਂ ਉੱਥੇ ਨੂੰ ਹੀ ਜਾਣਾ ਹੁੰਦਾ ਵਾ।
ਤੇ ਮੈਨੂੰ ਅਜੇ ਸਤਾਇਆ ਤੂੰ ਪਤਾ ਕਿੰਨਾ ਵਾ?
ਤੇ ਫਿਰ ਤੁਹਾਨੂੰ ਪਤਾ ਵਾ ਨਾ, ਸੱਚਾ ਹੀ ਕਲਪਣ ਡਏ ਹੋ ਤੁਸੀਂ, ਇਹੋ ਜਿਹੇ ਕੰਮ ਹੀ ਨਾ ਕਰਿਆ ਕਰੋ।
ਕਾਹਦੇ ਮੈਂ ਕੰਮ ਕਰਦੀ ਆ? ਕੀ ਨੇ ਤੈਨੂੰ ਖਾਣ ਪੀਣ ਨੂੰ ਦਿੰਦੀ? ਧਰ ਕੇ ਪਤੀਲਾ ਤੇ ਚਾਹ ਦਾ ਬਹਿ ਜਾਂਦੀ, 12 ਵਜੇ ਤੱਕ ਮੁੱਕਦੀ ਨਹੀਂ ਉਹ।
ਤੇ ਮੈਂ ਕੱਲੀ ਪੀਣੀ ਆ, ਤੁਸੀਂ ਨਹੀਂ ਪੀਂਦੇ?
ਉਹ ਤੱਤੀਆਂ ਕਰ ਕਰ ਸਾਨੂੰ ਦਿੰਨੀ ਆ, ਸਾਨੂੰ ਬਿਮਾਰੀਆਂ ਕਾਹਦੀਆਂ ਲੱਗਣ ਡਈਆਂ ਵਾ?
ਚਾਹ ਨਾਲ ਵੀ ਕਦੀ ਕੋਈ ਬਿਮਾਰ ਹੋਇਆ?
ਹਾਂ, ਚਾਹ ਨਾਲ ਗੈਸ ਬਣਦੀ, ਕਈ ਕੁਛ ਹੁੰਦਾ ਵਾ।
ਤੇ ਤੁਸੀਂ ਨਾ ਪੀਆ ਕਰੋ ਫਿਰ।
ਤੇ ਉਹ ਜਿਹੜਾ ਮਿੱਠਾ ਪੱਤੀ ਆ ਮੁਫਤ ਆਉਂਦਾ ਵਾ?
ਤੇ ਮੈਂ ਆਪੇ ਪੀ ਲਿਆ ਕਰੂੰਗੀ, ਮੈਂ ਕਿਹੜਾ ਰੋੜ ਦਿੰਨੀ ਆ?
ਤੂੰ ਤਾਂ ਬਥੇਰੇ ਪੀ ਲੈਨੀ ਗਲਾਸ ਭਰ ਭਰ ਕੇ।
ਤੇ ਮੈਂ ਤੇ ਫਿਰ ਕੰਮ ਕਰਨਾ ਹੁੰਦਾ, ਮੈਂ ਤੇ ਫਿਰ ਪੀਣੀ ਹੁੰਦੀ ਆ।
ਅੱਛਾ, ਚਾਹ ਨਾਲ ਹੀ ਕੰਮ ਹੁੰਦਾ ਵਾ?
ਮੰਮੀ, ਤੁਸੀਂ ਨਹੀਂ ਪੀਣੀ ਤੇ ਨਾ ਪੀਆ ਕਰੋ। ਮੈਨੂੰ ਤੇ ਆਦਤ ਪਈ, ਮੈਂ ਤੇ ਘੁੱਟ ਘੁੱਟ ਪੀ ਕੇ ਕੰਮ ਕਰ ਸ਼ੁਰੂ ਕਰ ਲੈਨੀ ਆ।
ਮੇਰੇ ਤੇ ਦਿਮਾਗ 'ਚ ਆਉਣ ਡਈ ਵੀ ਜੇ ਤੂੰ ਇੱਥੇ ਚੋਰੀ ਫੋਨ ਲਾ ਸਕਦੀ, ਹੋਰ ਕੀ ਪਤਾ ਕਿੱਥੇ ਕਿੱਥੇ ਲਾਉਂਦੀ ਹੋਵੇਂਗੀ।
ਤੁਹਾਡਾ ਕਹਿਣ ਦਾ ਮਤਲਬ ਕੀ ਆ?
ਕਹਿਣ ਦਾ ਮਤਲਬ ਕੀ ਆ? ਤੂੰ ਫੋਨ ਮੇਰੇ ਨੂੰ ਹੱਥ ਕਿਉਂ ਲਾਇਆ?
ਕਿੰਨੇ ਕ ਫੋਨ ਆਉਂਦੇ ਆ ਮੈਨੂੰ ਜਾਂ ਕਿੰਨਿਆਂ ਕੁ ਨਾਲ ਮੈਂ ਗੱਲ ਕਰਦੀ ਆ?
ਮੈਂ ਵੇਹਨੀ ਆ, ਮੈਂ ਵੇਖਿਆ ਕਿਹੜੇ ਵੇਲੇ ਤੂੰ ਫੋਨ ਕਰਤਾ ਮੁੰਡੇ ਨੂੰ।
ਹੱਦ ਹੋ ਗਈ ਤੁਹਾਡੀ, ਪਤਾ ਨਹੀਂ ਗੱਲ ਨੂੰ ਤੁਸੀਂ ਕਿੱਧਰ ਦਾ ਕਹਿਣ ਨੂੰ ਲਈ ਜਾਣ ਡੇ ਜੇ।
ਇੱਕ ਉਹ ਕੰਮ 'ਚ ਰਹਿੰਦਾ, ਦੂਜਾ ਤੂੰ ਸਤਾਉਣੀ ਉਹਨੂੰ।
ਲਿਆ ਹਾਂ ਮੈਂ ਫੋਨ ਤੇ ਉਹਨਾਂ ਨੂੰ ਦੱਸਾਂ ਵੀ ਮੰਮੀ ਮੈਨੂੰ ਇਦਾਂ ਦੀਆਂ ਗੱਲਾਂ ਕਹਿਣ ਡੇ ਆ, ਫਿਰ ਤੁਸੀਂ ਆਪੇ ਜਵਾਬ ਦਿਓ ਵੀ ਇਹਦਾ ਮਤਲਬ ਕੀ ਆ।
ਅੱਛਾ, ਤੈਨੂੰ ਫੇਰ ਫੋਨ ਦਵਾਂ?
ਮੰਮੀ, ਹਰ ਵੇਲੇ ਲੜਾਈ ਨੂੰ ਨਾ ਧਿਆਨ ਰੱਖਿਆ ਕਰੋ, ਕੋਈ ਕੰਮ ਧੰਦਾ ਕਰ ਲਿਆ ਕਰੋ।
ਆ ਲੜਾਈ ਤੂੰ ਛੇੜੀ ਓ।
ਮੈਂ ਕਾਹਦੀ ਛੇੜੀ? ਮੈਂ ਤੇ ਆਪਣੇ ਕੰਮ ਲੱਗੀ ਆ।
ਕੰਮ ਕਾਹਦੀ ਲੱਗੀ? ਤੂੰ ਫੋਨ ਕੀਤਾ ਤੇ ਉਹਨੇ ਮੁੰਡੇ ਨੇ ਫੋਨ ਕੀਤਾ ਨਾ।
ਜੇ ਏਡੀ ਕੋਈ ਗੱਲ ਸੀ ਤੇ ਤੁਸੀਂ ਰਾਜੀ ਬਾਜੀ ਪੁੱਛਦੇ ਤੇ ਫੋਨ ਕੱਟ ਦਿੰਦੇ, ਗੱਲਾਂ ਤੇ ਤੁਸੀਂ ਆਪ ਛੇੜੀਆਂ ਹੋਣੀਆਂ।
ਕਾਹਦੀਆਂ ਮੈਂ ਗੱਲਾਂ ਛੇੜੀਆਂ ਵਾਂ? ਉਹਨੂੰ ਦੱਸੀਆਂ ਤੇ ਛੇੜੀਆਂ ਵਾ।
ਤੇ ਮੈਂ ਤੇ ਫਿਰ ਹੁਣ ਵੀ ਦੱਸੂਗੀ ਵੀ ਮੰਮੀ ਨਾਲ ਜੇ ਤੁਸੀਂ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਆਹ ਕੁਛ ਕਿਹਾ।
ਮੈਂ ਦੱਸੀ ਵਾੜੂ ਤੇਰੀ ਮਾਂ ਦੇ ਕੋਲ ਫਿਰ ਤੈਨੂੰ।
ਇੱਥੇ ਮੈਂ ਮਾਂ ਕੋਲ ਜਾਣ ਨੂੰ ਨਹੀਂ ਆਈ, ਬਸ ਬਹਾਨੇ ਲੱਭਦੇ ਰਹਿੰਦੇ ਹੋ ਲੜਾਈ ਦੇ ਤੇ ਵਾਧੂ ਘੱਟ ਮਿਹਣੇ ਮਾਰਦੇ ਰਹਿੰਦੇ ਬਿਨਾਂ ਗੱਲ ਤੋਂ। ਹੱਦ ਹੁੰਦੀ ਕਿਸੇ ਚੀਜ਼ ਦੀ। ਬੋਲਣ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਹੈਗਾ। ਗੱਲ ਤੇ ਮੈਂ ਸਰਸਰੀ ਕੀਤੀ ਹੋਣੀ, ਉਹਨਾਂ ਨੇ ਵੀ ਸਰਸਰੀ ਕੀਤੀ ਹੋਣੀ ਆ। ਹੈ ਇਹਨੂੰ ਐਵੇਂ ਮਿਰਚਾਂ ਲੱਗੀ ਜਾਂਦੀਆਂ, ਪਤਾ ਨਾ ਮੈਂ ਕੀ ਕੁਛ ਕਰਦੀ ਆ। ਚੋਰੀਆਂ ਆਪ ਕਰਨੀਆਂ ਤੇ ਕਹਿਣਾ ਦੂਜੇ ਨੂੰ। ਉਹ ਗੱਲ ਉਲਟਾ ਚੋਰ ਕੋਤਵਾਲ ਨੂੰ ਡਾਂਟੇ, ਉਹ ਗੱਲ ਇਹਨਾਂ ਦੀ ਆ। ਇੰਨਾ ਗੁੱਸਾ ਕਾਹਦਾ ਆਂਦਾ? ਪਤਾ ਨਾ ਵੀ ਮੈਂ ਆਹ ਕੁਛ ਕੀਤਾ ਵਾ। ਸੱਚੇ ਹੋਣ ਤੇ ਆਪੇ ਨਾ ਕੋਈ ਗੱਲ ਹੋਵੇ।
ਨਾਲੇ ਕਰੀ ਜਾਣੀਆਂ ਤੇ ਨਾਲੇ ਅਗਲੇ ਬੰਦੇ ਨੂੰ ਕਹੀ ਜਾਣਾ, ਕਹੀ ਜਾਣਾ, ਸ਼ਦਾਈ ਬਣਾਈ ਜਾਣਾ। ਜੇ ਮੈਂ ਸਾਰੀਆਂ ਗੱਲਾਂ ਪਿੰਡ ਦੱਸਾਂ ਤੇ ਕਿੰਨਾ ਕੰਮ ਵਧੇ ਵੀ ਇੱਥੋਂ ਤੱਕ ਜਾਂਦੇ ਆ, ਇੱਥੋਂ ਤੱਕ ਬੋਲਦੇ ਆ। ਐਵੇਂ ਨਹੀਂ ਦੁਨੀਆ ਕਹਿੰਦੀ ਬੰਦਾ ਗਲਤ ਹੁੰਦਾ ਨਹੀਂ, ਇਹਨਾਂ ਵਰਗੇ ਕਹਿ ਕਹਿ ਕੇ ਗਲਤ ਕਰ ਦਿੰਦੇ ਆ। ਮੈਨੂੰ ਤੇ ਉਹਨਾਂ ਦੀ ਨਹੀਂ ਸਮਝ ਆਉਂਦੀ ਵੀ ਇਹੋ ਜਿਹਾ ਕੀ ਕਹਿ ਤਾ, ਨਾ ਹੁਣ ਮੈਨੂੰ ਪਤਾ ਲੱਗੇ ਨਾ ਹੋਰ। ਕੋਈ ਨਾ ਕੋਈ ਵੱਖਰੀ ਟੈਨਸ਼ਨ ਪਾ ਕੇ ਰੱਖ ਦਿੰਦੇ ਆ। ਦਿਮਾਗ ਖਰਾਬ ਕਰਕੇ ਰੱਖਤਾ। ਹੱਦ ਹੁੰਦੀ ਕਿਸੇ ਚੀਜ਼ ਦੀ, ਕੋਈ ਗੱਲ ਕਰਨੀ ਬੰਦਾ ਸਰਸਰੀ ਹੌਸਲੇ ਨਾਲ ਆਣ ਕੇ ਗੱਲ ਕਰ ਲੇ। ਉਹ ਚੰਗੇ ਆ, ਇਹ ਮਾਤਾ ਹੀ ਬਸ ਕੰਨ ਭਰ ਭਰ ਕੇ ਨਾ ਚੁੱਕਣਾ ਦੇ ਦੇ ਕੇ ਪਵਾੜੇ ਪਾ ਛੱਡਦੀ, ਸਾਡੇ ਦੋਵਾਂ 'ਚ ਲੜਾਈ ਕਰਾ ਛੱਡਦੀ ਆ। ਹੋਰ ਨਹੀਂ ਗੱਲ ਕੋਈ ਵੀ। ਸਾਰੀ ਉਮਰ ਇਹਦੀਆਂ ਹੀ ਮੰਨੀਆਂ, ਜੇ ਹੁਣ ਕਿਤੇ ਮੇਰੀ ਇੱਕ ਅੱਧੀ ਮੰਨ ਵੀ ਲਈ ਹੋਊ ਤੇ ਫਿਰ ਕਿਹੜੀ ਗੱਲ ਆ? ਇੱਕ ਫੋਨ ਹੀ ਮੰਗ ਲਿਆ, ਜੇ ਉਹਨੇ ਪਹੁੰਚਾਇਆ ਤਾਂ ਉਹ ਵੀ ਨਹੀਂ ਮੇਰੇ ਤੱਕ ਪਹੁੰਚਾਇਆ, ਤੇ ਉਤੋਂ ਉਲਟਾ ਹੋਰ ਪੈਸੇ ਤੂੰ ਮੰਗਾਉਣੀ। ਦੱਸ ਹੱਦ ਹੋਈ ਆ। ਜੇ ਪਾ ਵੀ ਦਊ, ਘਰ ਵਾਲੀ ਆ ਮੈਂ ਉਹਦੀ, ਫਿਰ ਕਿਹੜੀ ਗੱਲ ਆ? ਸਾਰੀ ਉਮਰ ਤੂੰ ਹੀ ਸਾਂਭੇ ਆ। ਇੱਥੇ ਕੰਮ ਕੀਤਾ ਤਾਂ ਵੀ ਆਪ, ਜੇ ਉੱਥੇ ਤੇ ਉੱਥੇ ਵੀ ਆਂਦੀ ਸਾਰਾ ਕੁਝ ਮੈਨੂੰ ਪਤਾ ਨਹੀਂ ਕਿਹੜੀ ਖੁੰਝੇ ਲਾਈ ਜਾਂਦੀ ਹੈ। ਜੇ ਕੋਈ ਧੀ ਨਹੀਂ, ਕੋਈ ਹੋਰ ਨਹੀਂ, ਕੁਛ ਨਹੀਂ, ਕਿਸੇ ਨੂੰ ਲੈਣਾ ਨਹੀਂ ਦੇਣਾ ਨਹੀਂ, ਨਨਾਣਾ ਤੱਕ ਇਹਨੇ ਨਹੀਂ ਕਿਤੇ ਜਾਣਾ, ਭੂਆ ਸੱਸ ਹੋਣਾ ਨੂੰ ਕਿਤੇ ਇਹਨੇ ਨਹੀਂ ਮਿਲਣਾ, ਫੇਰ ਵੀ ਪਤਾ ਨਹੀਂ ਪੈਸੇ ਨੂੰ ਕਿੱਥੇ ਪਾਈ ਜਾਂਦੀ, ਕਿੱਥੇ ਕਮੇਟੀਆਂ ਪਾ ਪਾ ਕੇ ਇਹਨੇ ਖੜਨੀਆਂ, ਇਹਦੀ ਸਮਝ ਨਹੀਂ ਆਉਂਦੀ ਮੈਨੂੰ। ਮੇਰੇ ਵਾਰੀ ਚੀਕਾਂ ਵੱਜਦੀਆਂ, ਲੀੜਾ ਕੱਪੜਾ ਪਾ ਲਓ ਤਾਂ ਰੋਲਾ ਪਾਈ, ਹੁਣ ਖਾਣ ਪੀਣ ਤੋਂ ਵੀ ਵੇਖੋ ਲੜਦੀ ਆ ਓਏ, ਹੱਦ ਹੋ ਗਈ ਆ।
ਨਹੀਂ ਕੀ ਤੂੰ ਕਮੇਟੀਆਂ ਦਾ ਰੌਲਾ ਪਾਇਆ ਵਾ? ਕਮੇਟੀਆਂ ਮੈਂ ਪਿੱਛੇ ਨਹੀਂ ਦੇ ਆਉਣੀਆਂ, ਤੁਹਾਡਾ ਹੀ ਘਰ ਬਣਾਉਣ ਡਈ ਆ। ਜਿਹੜੀ ਤੂੰ ਉਹਨੂੰ ਚੁੱਕਣਾ ਦਿੰਨੀ ਆ ਨਾ, ਇਸ ਤਰ੍ਹਾਂ ਕਮੇਟੀਆਂ ਪਾ ਪਾ ਕੇ ਤੇ ਉਹਨੂੰ ਬਾਹਰ ਘਲਾਇਆ ਸੀ ਉਹ।
ਤੇ ਫੇਰ ਕਿਹੜੀ ਮੰਮੀ ਸਾਨ ਕੀਤਾ? ਸਾਰ ਕੋਈ ਮਾਂ ਪਿਓ ਆਪਣੇ ਧੀ ਪੁੱਤ ਲਈ ਕਰਦਾ ਵਾ, ਤੇ ਜੇ ਤੁਸੀਂ ਕਰਤਾ ਤੇ ਫਿਰ ਕੀ ਹੋ ਗਿਆ?
ਤੂੰ ਮੇਰੀਆਂ ਕਮੇਟੀਆਂ ਕਿਉਂ ਨਾ ਉਲਦੀ ਆ? ਮੈਂ ਪਿੱਛੇ ਨਹੀਂ ਦੇਈ ਜਾਣ ਡਈ।
ਤੇ ਮੈਂ ਦੇਈ ਜਾਣ ਡਈ।
ਚਾਹੇ ਮੈਂ ਆਪਣੇ ਭੈਣ ਨੂੰ ਦਿੰਨੀ ਆ, ਚਾਹੇ ਭਰਾ ਨੂੰ ਦਿੰਨੀ, ਦੱਸ ਤਾਂ ਸਹੀ।
ਨਹੀਂ, ਤੁਸੀਂ ਰੱਖਦੇ, ਤੁਸੀਂ ਕਰਦੇ ਤੇ ਤੁਸੀਂ ਕਰਨਾ ਸਾਰਾ ਕੁਝ, ਤੇ ਮੈਂ ਥੋੜੀ ਕਰਨਾ।
ਤੇ ਫਿਰ ਤੂੰ ਹੋਰ ਚੁੱਕਣਾ ਦਿਆ ਕਰ ਤੇ ਬਾਹਰ ਫੋਨ ਕਰਿਆ ਕਰ। ਜੋ ਘਰ ਤੁਹਾਡਾ ਭਰਤਾ ਕਮੇਟੀਆਂ ਨਾਲ।
ਮੰਮੀ, ਹਰ ਕੋਈ ਆਪਣੇ ਧੀ ਪੁੱਤ ਲਈ ਕੋਈ ਨਾ ਕੋਈ ਕਰਦਾ ਵਾ, ਠੀਕ ਆ? ਜੇ ਤੁਸੀਂ ਕਰਤਾ, ਕੋਈ ਦੁਨੀਆ ਤੋਂ ਲਾਦਾ ਨਹੀਂ ਕੀਤਾ।
ਤੇ ਫਿਰ ਧੀ ਪੁੱਤ ਵੀ ਜਰੇ, ਪੁੱਤ ਤੇ ਜਰੂ, ਤੂੰ ਨਹੀਂ ਜਰਨ ਦਿੰਦੀ।
ਤੇ ਮੈਂ ਵੀ ਇਹੋ ਜਿਹਾ ਕੁਝ ਨਹੀਂ ਕਰਦੀ, ਠੀਕ ਆ ਨਾ?
ਕਿਉਂ ਨਹੀਂ ਕਰਦੀ? ਚੋਰੀ ਫੋਨ ਕਰਕੇ ਨੂੰ ਨਿੱਕੀ ਨਿੱਕੀ ਗੱਲ ਦੱਸਦੀ ਆ।
ਅੱਗੇ ਤੇ ਮੈਂ ਕੁਝ ਦੱਸਿਆ ਨਹੀਂ, ਪਰ ਹੁਣ ਮੈਂ ਸਾਰਾ ਕੁਝ ਦੱਸਣਾ ਵਾ।
ਦੱਸ ਸਹੀ, ਤੇਰੀ ਹਰ ਜ਼ਬਾਨ ਜਿਹੜੀ ਕਿ ਵੇਖੀ ਕਿਤਾਂ ਟੁੱਕਦੀ ਆ, ਜਿਹੜੀ ਤੂੰ ਲੁਤਰ ਲੁਤਰ ਕਰਦੀ ਆ।
ਆਹੋ, ਸੱਚੀ ਗੱਲ ਆਖੋ ਤੇ ਤੁਹਾਨੂੰ ਮਿਰਚਾਂ ਲੱਗਣ ਡੈ ਪੈਂਦੀਆਂ ਵਾ।
ਇਸ ਤਰ੍ਹਾਂ ਮਿਰਚਾਂ ਲੱਗਣੀਆਂ ਵਾ ਜਿਹੜੇ ਤੂੰ ਪਰਦੇਸਾਂ 'ਚ ਬੈਠਾ ਤੇ ਤੂੰ ਗੱਲਾਂ ਕਰਦੀ ਆ। ਇਹ ਮੈਂ ਗੱਲਾਂ ਨਹੀਂ ਹੋਣ ਦੇਣੀਆਂ।
ਮੈਂ ਇੱਥੋਂ ਚਲੀ ਜਾਵਾਂ ਤੇ ਚੰਗੀ ਰਵਾਂ। ਆਹ ਜੇ ਪਾਗਲਾਂ ਵਾਲਾ ਕੰਮ ਕਰ ਸਕਦਾ, ਹੋਰ ਪਤਾ ਨਹੀਂ ਕੀ ਕੀ ਕਰ ਸਕਦਾ। ਜ਼ਮੀਨ ਅਗਲਾ ਧੱਕੇ ਨਾਲ ਮੰਗਣ ਡਿਆ ਵਾ। ਇਹਨੇ ਮੈਨੂੰ ਲੱਗਦਾ ਵਿਆਹ ਹੀ ਤਾਂ ਕਰਾਇਆ, ਇਹਨਾਂ ਦੀ ਅੱਖ ਹੀ ਸਾਡੀ ਜ਼ਮੀਨ ਤੇ ਸੀ। ਹੋਰ ਇਹਨਾਂ ਨੇ ਮੇਰੇ ਨਾਲ ਫਿਰ ਵਿਆਹ ਕਿਉਂ ਕਰਾਉਣਾ ਸੀ? ਮਿੰਟ ਕੁ ਬਾਅਦ ਜ਼ਮੀਨ ਲੈ ਆ, ਮਿੰਟ ਕੁ ਬਾਅਦ ਜ਼ਮੀਨ ਲੈ ਆ। ਜਿੱਦਣ ਮੈਂ ਚਲ ਗਈ ਸੀ, ਉਦਣ ਆਣ ਆਈ, ਉਦੋਂ ਬਾਅਦ ਚ ਐ ਬੜੇ ਮਿੱਠੇ ਪਿਆਰੇ ਰਹੇ ਦੋਵੇਂ ਮਾਂ ਪੁੱਤ। ਫੇਰ ਆਪਣੀ ਅਸਲੀਅਤ ਵਿਖਾਉਣ ਲੱਗ ਪਏ ਵੀ ਆਪਾਂ ਕੀ ਆ। ਇੱਥੋਂ ਬਚ ਕੇ ਮੈਨੂੰ ਨਿਕਲਣਾ ਹੀ ਪੈਣਾ ਵਾ।
ਕੀ ਡਈ ਆ ਬੋਲਣ, ਬੁੜ ਬੁੜ ਕਰਨ?
ਸੁਣਿਆ ਕੁਝ?
ਮੈਨੂੰ ਲੱਗਣ ਤੇ ਡਿਆ ਜਿੱਦਾਂ ਕੋਈ ਨਾ ਕੋਈ ਬੋਲਣ ਡਈ ਆ।
ਤੇ ਮੈਂ ਬੋਲ ਵੀ ਨਹੀਂ ਸਕਦੀ, ਬੋਲਣ ਤੇ ਵੀ ਪਾਬੰਦੀ ਲਾ ਦਿਓ ਮੇਰੇ ਵੀ ਬੋਲਾਂ ਵੀ ਨਾ ਮੈਂ।
ਮੈਂ ਕਦੋਂ ਕਿਹਾ ਨਾ ਬੋਲ? ਮੈਂ ਤੇ ਪੁੱਛਿਆ ਵੀ ਕੀ ਬੋਲਣ ਡਈ ਆ।
ABC ਪੜ੍ਹਨ ਡਈ, ਠੀਕ ਆ।
ਸਕੂਲ 'ਚ ਬੈਠੀ ਆ? ਹਾਂ।
ਜੇਲ੍ਹ ਵਾਲਾ ਤੇ ਹਿਸਾਬ ਆ, ਸਕੂਲ ਵਾਲੇ ਦਾ ਤਾਂ ਪਤਾ ਨਹੀਂ ਮੈਨੂੰ।
ਮੈਂ ਫੋਨ ਲਿਆ ਕੇ ਦਵਾਂ? ਫੋਨ ਲਾ ਪਿੰਡ ਆਪਣੇ।
ਲਿਆਓ ਫੜਾਓ।
ਪੈਲੀ ਦਾ ਕਹਿਣਾ ਵਾ।
ਕਿਹੜੀ ਗੱਲੋਂ ਪੈਲੀ ਦਾ ਕਹਿਣਾ ਵਾ?
ਉਹ ਕਹਿਣਾ ਨਹੀਂ ਆ, ਮੈਂ ਕਿੰਨੇ ਦਿਨ ਹੋ ਗਏ ਤੈਨੂੰ ਕਹਿੰਦਿਆਂ, ਮੈਂ ਪਾਗਲ ਆ? ਜੋ ਮੈਂ ਤੈਨੂੰ ਕਹਿਣਾ ਤੂੰ ਕਹਿ ਦੇ ਅੱਗੇ।
ਕਿਹੜੀ ਗੱਲੋਂ ਕਵਾਂ ਮੈਂ? ਨਹੀਂ ਕਹਿਣਾ ਮੈਂ ਆਪਣੀ ਮਾਂ ਨੂੰ ਪੈਲੀ ਦਾ, ਠੀਕ ਆ? ਪੈਲੀ, ਪੈਲੀ, ਪੈਲੀ ਕੀ ਹੋ ਗਈ? ਬਸ ਮੈਨੂੰ ਨਹੀਂ ਨਾ ਦੋ ਡੰਗਾਂ ਦੀ ਰੋਟੀ ਖਵਾਈ ਜਾਂਦੀ, ਮੈਨੂੰ ਮੇਰੇ ਪਿੰਡ ਛੱਡ ਆਓ ਫਿਰ, ਛੱਡ ਆਓ। ਹਾਂ।
ਛੱਡ ਆਓ, ਤੂੰ ਸੋਚਦੀ ਹੋਣੀ ਹੁਣ ਛੱਡ ਕੇ ਆਉਣ, ਬਾਅਦ ਚ ਫੇਰ ਇਹ ਤਰਲੇ ਮਾਰ ਕੇ ਲੈ ਕੇ ਆਉਣ। ਇਹਨਾਂ ਦਾ ਤੇ ਕੰਮ ਹੀ ਇਹੋ ਆ, ਹਨਾ?
ਮੈਂ ਕਦੋਂ ਕਿਹਾ ਵੀ ਤਰਲੇ ਮਾਰ ਕੇ ਮੈਨੂੰ ਲਿਆਓ? ਮੈਂ ਤਾਂ ਤੁਹਾਨੂੰ ਕਿਹਾ ਵੀ ਨਹੀਂ ਵੀ ਮੈਨੂੰ ਲੈਣ ਆਓ। ਤੁਹਾਡੀ ਮੰਮੀ ਤੇ ਚਾਚੀ ਗਈ ਸੀ ਲੈਣ ਮੈਨੂੰ, ਨਾ ਜਾਂਦੀਆਂ ਲੈਣ। ਮੇਰੀ ਮਾਂ ਕੀ ਗੱਲ ਮੈਨੂੰ ਰੋਟੀ ਨਹੀਂ ਖਵਾਲਣ ਡਈ?
ਤੂੰ ਨਾ ਆਉਂਦੀ।
ਰੋਟੀ ਖਾਣ ਡਈ।
ਤੂੰ ਨਾ ਆਉਂਦੀ ਫਿਰ।
ਤੇ ਫਿਰ ਮੰਮੀ ਤੁਹਾਡੀ ਦੀ ਤੇ ਚਾਚੀ ਦੀ ਬੇਇੱਜ਼ਤੀ ਸੀ ਜੇ ਮੈਂ ਨਾ ਆਉਂਦੀ ਤੇ।
ਹਾਂ, ਤੂੰ ਚੰਗੀ ਇੱਜ਼ਤ ਰੱਖਣ ਲਈ ਆਈ ਆ, ਹਨਾ?
ਤੇ ਕੀ ਕਰਨ ਡਈ ਹੋਰ ਮੈਂ, ਦੱਸੋ?
ਹੁਣ ਇਹ ਵੀ ਸੋਚਣਾ ਵੀ ਮੇਰੀ ਵੀ ਬੇਇੱਜ਼ਤੀ ਹੋਣ ਡਈ।
ਕਾਹਦੀ?
ਕਹਿ ਦੇ ਹਾਂ ਆਪਣੀ ਮਾਂ ਨੂੰ ਫਿਰ।
ਕੌਣ ਤੁਹਾਡੀ ਬੇਇੱਜ਼ਤੀ ਕਰਨ ਡਿਆ, ਦੱਸੋ ਮੈਨੂੰ? ਇਹਦੇ ਵਿੱਚ ਤੁਹਾਡੀ ਇੱਜ਼ਤ ਆ ਵੀ ਆਪਣੇ ਸਹੁਰਿਆਂ ਕੋਲੋਂ, ਆਪਣੀ ਸੱਸ ਕੋਲੋਂ ਪੈਲੀ ਲੈਣ ਦੀ, ਜਿਹਦਾ ਪਿੱਛੇ ਕਮਾਉਣ ਵਾਲਾ ਵੀ ਕੋਈ ਨਹੀਂ ਹੈਗਾ? ਇਹਦੇ 'ਚ ਤੁਹਾਡੀ ਕਿੱਡੀ ਕੁ ਇੱਜ਼ਤ ਵਾ?
ਸੱਸ ਕੋਲੋਂ ਪੈਲੀ ਲੈਣ ਦੀ, ਤੈਨੂੰ ਮੈਂ ਦੱਸਿਆ ਉਹ ਸਾਡੀ ਆ, ਉਹ ਉਹਨਾਂ ਦੀ ਆ।
ਤੁਸੀਂ ਕਦੋਂ ਜਾ ਕੇ ਪੈਲੀ ਬਣਾਈ ਉੱਥੇ ਜਿਹੜੀ ਸਾਡੀ ਆ, ਸਾਡੀ ਲਾਈ ਹੁੰਦੀ?
ਤੇ ਕਿਹਨੂੰ ਦੇਣੀ ਉਹਨੇ? ਸਾਨੂੰ ਹੀ ਦੇਣੀ ਆ।
ਜਦੋਂ ਦੇਣ ਦਾ ਮੌਕਾ ਆਊਗਾ ਨਾ, ਉਦੋਂ ਮਿਲ ਜੂਗੀ। ਹਜੇ ਨਹੀਂ ਇਹ ਮੌਕਾ ਲੈਣ ਦਾ ਉੱਥੋਂ
ਤੇ ਮੌਕਾ ਬਣਾ ਦਿੰਨੇ ਫਿਰ।
ਕੀ ਮਤਲਬ ਮੌਕਾ ਬਣਾ ਦਿੰਨੇ ਫਿਰ?
ਮੇਰਾ ਦਿਮਾਗ ਪੁੱਠਾ ਨਾ ਚਲਵਾਈਂ, ਇਹ ਨਾ ਹੋਵੇ ਮਾਂ ਤੇਰੀ ਦਾ ਕੋਈ ਕੰਡਾ ਕੁੰਡਾ ਕਢਾ ਦਾਂ ਕਿਸੇ ਕੋਲੋਂ।
ਕੀ? ਕੀ ਮਤਲਬ ਤੁਹਾਡਾ? ਮੇਰੀ ਮਾਂ ਵੱਲ ਜਾਣ ਦੀ ਸੋਚਿਆ ਵਾ ਨਾ, ਮੈਂ ਤੁਹਾਨੂੰ ਦੱਸਣ ਡਈ ਜੇ।
ਉਂਗਲ ਕਿੱਧਰ ਕਰਨ ਡਈ ਆ?
ਫਿਰ ਤੁਹਾਡੀ ਕਿੱਦਾਂ ਹਿੰਮਤ ਪਈ ਮੇਰੀ ਮਾਂ ਵੱਲ ਜਾਣ ਦੀ?
ਤੇ ਫਿਰ ਤੂੰ ਪੈਲੀ ਲੈ ਦੇ।
ਪੈਲੀ ਲੈ ਦੇ ਇੱਥੇ।
ਲੈ ਕੇ ਨਹੀਂ ਦੇਣੀ ਹੋਰ?
ਨਹੀਂ ਆਉਣੀ ਪੈਲੀ, ਬਸ ਗੱਲ ਖਤਮ। ਤੇ ਮੇਰੀ ਮਾਂ ਵੱਲੋਂ ਹਾਂ ਜਿਹੜੀ ਅੱਜ ਗੱਲ ਕਹਿਤੀ ਹੈ ਨਾ, ਕਹਿਤੀ। ਜੇ ਮੁੜ ਕੇ ਤੁਹਾਡੀ ਜ਼ਬਾਨ ਚੋਂ ਨਿਕਲ ਆਈ ਨਾ ਤੇ ਫਿਰ ਵੇਖਿਓ।
ਫਿਰ ਮੈਂ ਇਹੋ ਹੀ ਕੰਮ ਹੋਣਾ ਈ ਓ। ਸੋਚਦੀ ਰਹੀਂ ਇਹੋ ਬਹਿ ਕੇ, ਇਹੋ ਹੀ ਕੰਮ ਹੋਣਾ, ਤੈਨੂੰ ਫੋਨ ਹੀ ਆਊ ਫਿਰ ਵੇਖੀਂ।
ਫੋਨ ਆਊਗਾ ਇੱਥੇ। ਫਿਰ ਮੇਰੇ ਕੋਲ ਵੀ ਹੈਗੇ ਪੁਲਿਸ ਵਾਲਿਆਂ ਦੇ ਨੰਬਰ, ਮੈਂ ਵੀ ਫਿਰ ਲਾਉਂਦੀ ਆ ਪੁਲਿਸ 'ਚ। ਅੱਗੇ ਤੇ ਦੱਸਿਆ ਨਹੀਂ ਨਾ, ਅੱਗੇ ਤੇ ਦੱਸਿਆ ਨਹੀਂ ਕਿਸੇ ਨੂੰ ਕੁਝ। ਹੁਣ ਫਿਰ ਮੈਂ ਆਪ ਤੁਹਾਡੇ ਸਿਰ ਗਵਾਹੀਆਂ ਦਊਂਗੀ, ਵੇਖਿਓ।
ਕਾਹਦੀਆਂ ਗਵਾਹੀਆਂ ਤੂੰ? ਤੈਨੂੰ ਇੱਥੋਂ ਨਿਕਲਣ ਦੇਵਾਂਗੇ ਤੇ ਗਵਾਹੀ ਹੋਊਗੀ।
ਨਿਕਲਣ ਨਾ ਆਉਂਦਾ ਫਿਰ ਮੈਨੂੰ ਵੀ ਕਿੱਦਾਂ ਨਿਕਲਣਾ ਇੱਥੋਂ।
ਹਾਂ, ਨਿਕਲਣਾ ਆਉਂਦਾ ਤੈਨੂੰ। ਜ਼ਬਾਨ ਵੱਢ ਕੇ ਇੱਥੇ ਪਾ ਦੇਣਾ, ਵੇਖੀਂ ਲੱਤਾਂ ਤੋੜ ਕੇ।
ਆਹੋ।
ਸਮਝ ਲੱਗੀ ਆ ਤੈਨੂੰ? ਮੈਂ ਪਿਆਰ ਨਾਲ ਕਹਿਣ ਡਿਆ ਵਾਂ ਵੀ ਉੱਥੇ ਕਹਿ, ਮੈਂ ਫੋਨ ਕਰਦਾ ਵਾਂ ਸੱਸ ਆਪਣੀ ਨੂੰ।
ਕਿਹੜੀ ਗੱਲੋਂ ਕਰਨਾ ਫੋਨ?
ਕਰਨਾ ਨਹੀਂ ਹੋਰ ਪੈਸੇ ਨਹੀਂ ਲੈਣੇ?
ਮੇਰੀ ਸੱਸ, ਮੈਂ ਆਪਣੀ ਨੂੰ ਫੋਨ ਕਰੋ, ਮੇਰੀ ਮਾਂ ਨੂੰ ਫੋਨ ਕਰਕੇ ਇਹ ਕਹੋ ਵੀ ਮੰਮੀ ਮੈਂ ਮੰਗਤਾ ਵਾਂ, ਮੈਨੂੰ ਪੈਲੀ ਚਾਹੀਦੀ ਆ, ਵੇਚ ਦੋ, ਫਿਰ ਬਣਨੀ ਜੇ ਗੱਲ, ਉਦਾਂ ਨਹੀਂ ਬਣਨੀ ਗੱਲ।
ਤੂੰ ਵੇਖ ਲੈ ਕੀ ਕੀ ਬਕਵਾਸ ਕਰਨ ਡਈ ਆ, ਸਮਝ ਨਹੀਂ ਲੱਗਦੀ ਤੈਨੂੰ ਸਿੱਧੀ ਤਰੀਕੇ ਨਾਲ।
ਤੇ ਕੀ ਕਵਾਂ ਫਿਰ ਮੈਂ? ਦੱਸੋ ਨਾ ਮੈਨੂੰ ਵੀ ਕੀ ਕਵਾਂ ਮੈਂ।
ਦੱਸਣ ਤੇ ਡਿਆ ਵਾਂ ਵੀ ਜਾਂ ਪੈਲੀ ਲਿਆ ਦੇ ਤੇ ਜਾਂ ਫਿਰ ਉਧਰੋਂ ਹੱਥ ਧੋ ਲਾ।
ਹਾਂ। ਮੇਰੀ ਮਾਂ ਵੱਲ ਜੇ ਜਾਂਦੇ, ਤੁਹਾਡੀ ਵੀ ਤੇ ਮਾਂ ਹੈਗੀ ਬਾਹਰ ਬੈਠੀ।